ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਗਰਮੀ ਤੋਂ ਤਾਂ ਮਿਲੀ ਆ ਰਾਹਤ, ਜਿਹਨੂੰ ਕਹਿ ਦਈਏ ਨਾ ਵੀ ਇੰਨੀ ਜ਼ਿਆਦਾ ਹੱਦੋਂ ਵੱਧ ਗਰਮੀ ਤੀ ਵੀ ਬੰਦੇ ਨੂੰ ਅਟੈਕ ਹੋਣੇ ਵਾਲਾ ਕੰਮ ਹੋਇਆ ਹੋਇਆ ਤਾ, ਬੰਦੇ ਫੁੜਕ ਫੁੜਕ ਗਿਰਦੇ ਤੇ। ਉਹਦੇ ਬਾਅਦ ਗਰਮੀ ਤੇ ਤਾਂ ਮਿਲੀ ਆ ਰਾਹਤ, ਵਧੀਆ ਹੋ ਗਿਆ ਨਾ, ਮੌਸਮ ਠੰਡਾ ਹੋ ਗਿਆ, ਪਰ ਮਸ਼ੀਨਾਂ ਨੂੰ ਸਾਡੇ ਨਾਲੋਂ ਵੱਧ ਰਾਹਤ ਮਿਲ ਗਈ। ਇਹ ਅੱਜ ਵਿਚਾਰੀਆਂ ਖੜ ਗਈਆਂ, ਤਿੰਨੇ ਖੜੀਆਂ ਅੱਜ। ਤਾਂ 4x4 ਵੀ ਨਹੀਂ ਕਿਸੇ ਨੇ ਨਾ ਫੋਨ ਲਾਇਆ ਵੀ 4x4 ਇਹ ਭੇਜ ਦਿਓ, ਨਹੀਂ ਤਾਂ ਅੱਗੇ ਚਲੋ 4x4 ਦਾ ਹੋ ਜਾਂਦਾ, 4x4 ਚੱਲੀ ਜਾਂਦੀ ਹੈ। ਇਹ ਵੀ ਅੱਜ ਤਿੰਨੇ ਖੜੀਆਂ, ਦੋਵੇਂ 4x4, ਆਪਣੇ ਵਾਲੀ ਵੀ ਖੜੀ ਆ। ਬਾਕੀ ਇਹਨਾਂ ਦਾ ਗਰੀਸ ਪਾਣੀ ਆ ਨਾ ਜੋ ਵੀ ਆ, ਤੁਹਾਨੂੰ ਪਤਾ ਵੀ ਚੱਲਦੇ ਸੀ ਬਾਈ, ਉਹੀ ਰਾਤ ਨੂੰ ਬੰਦੇ ਆਉਂਦੇ, 8-9 ਵੱਜ ਜਾਂਦੇ ਘਰ ਆਉਂਦਿਆਂ ਨੂੰ, 8 ਵਜੇ ਤਾਂ ਹੁੰਦੇ ਨੇ ਸ਼ਿਫਟ ਦਾ ਨਾ, ਜਿਹੜੀ ਤਸੱਲੀ ਗੈਲ ਗਰੀਸ ਪਾਣੀ ਵੀ ਨਹੀਂ ਹੁੰਦਾ ਤਾਂ ਫਿਰ ਇਹਨੂੰ ਅੱਜ ਗਰੀਸ ਪਾਣੀ ਕਰਕੇ ਐਨ ਤਸੱਲੀ ਗੈਲ ਹੁਣ 4x4 ਹਿੱਸਿਆਂ ਨੂੰ ਐਨ ਪੂਰੀ ਘੜੈਲ ਕੱਢਤੀ। ਬਾਕੀ ਮੌਲੀ, ਆਪਣੇ ਵਾਲੀ ਰਾਣੀ ਨੂੰ ਮਾਰ ਲਈ ਬਾਈ ਗਰੀਸ ਗਰੂਸ।
ਹਾਂ, ਮਾਰ ਕੇ, ਪਹਿਲਾਂ ਮੀਂਹ ਪੈਣ ਲੱਗ ਗਿਆ ਸੀ।
ਹਾਂ।
ਮੀਂਹ ਪੈਂਦਾ ਸੀ ਤਾਂ ਨਹੀਂ ਮਾਰਿਆ।
ਹੋਰ ਕੋਈ ਦਿੱਕਤ ਦੁੱਕਤ ਤਾਂ ਨਹੀਂ ਉਹ 'ਚ?
ਨਾ, ਕੋਈ ਦਿੱਕਤ।
ਦੇਖ ਲਾ ਹੁਣ।
ਨਾ, ਨਾ।
ਜੇ ਕੋਈ ਕਮੀ ਪੇਸ਼ੀ ਹੈਗੀ ਤਾਂ ਕੱਢ ਦਿੰਨੇ ਆ, ਹੁਣ ਵਿਹਲੇ ਆ ਅੱਜ।
ਤਾਂ ਚੱਲਦਾ ਬਸ।
ਹੈਂ?
ਬਹੁਤ ਇੱਕੋ ਆਵਾਜ਼ ਦੇਖਣੀ ਹੈ ਕਿਸ ਤਰ੍ਹਾਂ ਟਕ ਟਕ ਦੀ।
ਉਹ ਮੂਹਰੇ ਚਾਦਰ ਦੀ, ਉਹ ਤਾਂ ਫੀਡਰ ਵਾਲੀ ਚਾਦਰ ਵਿੰਗੀ ਹੋ ਗਈ, ਉਹ ਤਾਂ ਲੱਗੀ ਜਾਣੀ, ਕੁਛ ਨਹੀਂ ਹੁੰਦਾ, ਟੁੱਟ ਗਈ, ਨਵੀਂ ਪਾ ਦਾਂਗੇ ਬਣਾ ਕੇ। ਉਹ ਕਈ ਬੀਜ ਇਹੋ ਜਿਹੇ ਆ, ਕਈ ਨਾ ਮੱਕੀ ਦਾ ਬੀਜ ਇੰਨਾ ਚੀੜਾ ਨਾ, ਉਹ ਛੱਲੀ ਪੋਹੀ ਨਹੀਂ ਹੁੰਦੀ।
ਹਾਂ, ਇਹ ਆਪਾਂ ਪਹਿਲਾਂ ਚਲਾ ਕੇ ਤਾਂ ਆਏ ਆ।
ਹਾਂ।
ਉੱਥੇ ਨਹੀਂ ਆਵਾਜ਼ ਕਰੀ।
ਆਹੋ, ਉਹ ਚਾਦਰ ਉੱਠ ਗਈ ਨਾ ਫੀਡਰ ਵਾਲੀ ਉਹ।
ਇਹ ਖੇਤ 'ਚ ਕਰੀ ਆ।
ਉਹ ਕਈ ਬੀਜ ਏ ਚੀੜੇ ਆ, ਛੱਲੀ ਦਾੜ ਦਾੜ ਇੰਨੀ ਵੱਜਦੀ ਆ ਨਾ। ਸ਼ਾਫਟ ਮਿਲ ਗਈ?
ਉਹ ਤਾਂ ਥੈਲੇ 'ਚ ਪਈ ਸੀਗੀ।
ਫੇਰ ਇਹੀ ਪਾ ਕੇ ਰੱਖਿਆ ਆ, ਸ਼ਾਫਟ ਦਾ ਟੋਟਾ 3 ਦਿਨ ਬਾਅਦ ਲੱਭਿਆ ਅੱਜ। ਪੱਪੂ ਓਏ, ਇਹਨੂੰ ਪਾ ਲਓ ਬਾਈ ਸ਼ਾਫਟ ਇਹਨੂੰ ਵੀ, ਹੁਣ 4x4 ਦਾ ਹੀ ਆ ਜਾਣਾ ਬਸ। ਹੁਣ ਹਰੇਕ ਨੇ ਇਹੀ ਗੱਲ ਕਹਿਣੀ ਆ, 4x4 ਹੈਗਾ ਬਾਈ। ਇਹਨੂੰ ਤਾਂ ਬਾਈ ਨਾ ਸ਼ਾਫਟ ਸ਼ੂਫਟ ਇਹਦੀ ਫਿੱਟ ਕਰਤੀ ਤੀ, ਗੇਅਰ ਗੂਰ ਤਾਂ ਤੁਹਾਨੂੰ ਪਤਾ ਰਿਪੇਅਰ 'ਚ ਆਪਾਂ ਕਰਤਾ ਤਾ ਨਾ ਨੇੜੇ ਜੇ। ਫਿਰ ਉਹਦੇ ਬਾਅਦ ਸ਼ਾਫਟ ਇਹਦੀ ਪਈ ਤੀ, ਉਹ ਵੀ ਪਾ ਕੇ ਅੱਜ ਕਰਕੇ ਇਹਦਾ ਰੈਡੀ ਕੰਮ ਉਹਨੂੰ ਤਾਂ ਲੱਗੇ ਹੋਇਆ, ਉਹਦਾ ਤਾਂ ਜਦੋਂ ਦਾ ਪਾਇਆ ਹੈ ਨਾ ਕੰਪਨੀ ਕੰਨੀ ਤੇ ਗੇਅਰ ਗੂਰ ਲੱਗਿਆ ਹੋਇਆ ਤਾਂ ਲੋੜ ਹੀ ਨਹੀਂ ਪਈ ਹੈਗੀ, ਬਸ ਸਿਰਫ ਪਿੱਛੇ ਹਿੱਸਾ ਪਾਇਆ, ਨਾਲ ਉਹਦਾ ਕ੍ਰਾਸ ਵਾਲਾ ਟੋਟਾ ਪਾ ਕੇ ਜੈਕ ਲਾ ਕੇ ਉਹਨੂੰ ਕਰਤਾ ਤਾ ਰੈਡੀ। ਬਾਕੀ ਮੌਸਮ ਫੇਰ ਕਰਦਾ ਗੜਬੜ ਜੀ। ਇਹਦੇ ਬਾਈ ਪਹਿਲਾਂ ਸਲਾਹ ਬਣਦੀ ਤੀ ਵੀ ਹੈ ਨਾ 4x4, ਮੈਂ ਤਾਂ ਮੌਲੀ ਨੂੰ ਕਿਹਾ, ਮੌਲੀ ਲਵਾ ਦਈਏ ਓਏ। ਓ ਮੌਲੀ, ਚੱਕ ਦਈਏ ਘੜੇ ਤੇ ਕੌਲਾ ਫਿਰ ਆਪਾਂ ਵੀ। ਹਾਂ ਬਾਈ, ਹੁਣ 4x4 ਦਾ ਜ਼ਮਾਨਾ ਗਿਆ ਆ, ਹਨਾ। ਹੁਣ ਅੱਜ ਮੀਂਹ ਵੀ ਥੋੜਾ ਜ਼ਿਆਦਾ ਪੈ ਗਿਆ, ਪਾਣੀ ਖੜ ਗਿਆ ਖੇਤਾਂ ਦੇ ਵਿੱਚ। ਚਲੋ ਆਹ ਤਾਂ ਵੈਸੇ ਉੱਚਾ ਇੱਥੇ ਸਾਡਾ, ਪਾਣੀ ਤਾਂ ਥੱਲੇ ਆ ਗਿਆ ਰਿੜ ਕੇ। ਇੱਥੇ ਹੈ ਵੀ ਘੱਟ ਆ ਵੈਸੇ ਆਹ ਪਿੰਡ 'ਚ, ਇੱਧਰ ਨੂੰ ਮਲਸੀਹਾਂ ਕੰਨੀ ਨੂੰ ਬਾਈ ਮੀਂਹ ਜ਼ਿਆਦਾ ਪੈ ਗਿਆ। ਪੈਣ ਕਰਕੇ ਮੀਂਹ ਤਾਂ ਇੱਧਰ ਵੀ ਚੰਗਾ ਪਿਆ, ਪਰ ਜਿਹੜਾ 4x4 ਆ ਨਾ, ਅਗਲੇ ਨੂੰ ਐਂ ਹੁੰਦਾ ਵੀ ਦੋ ਤਿੰਨ, ਕਿਸੇ ਦਾ ਕਿੱਲੇ ਪਰ ਦਾਣੇ ਪਾਉਣਾ, ਕਿਸੇ ਦੇ ਡੇਢ ਪਰ ਪਾਉਣੇ ਆ, ਉਹਦੇ ਕਰਕੇ ਵੀ 4x4 ਦੀ ਡਿਮਾਂਡ ਕਰਦਾ ਅਗਲਾ। ਹੁਣ ਕਿਆ ਕਰਨ, ਗਰੀਸ ਪਾਣੀ ਕਰ ਲਾ ਚੰਗਾ। ਇਹਦਾ ਉਹ ਖੋਲ ਲਈ, ਉਹ ਏਅਰ ਕਲੀਨਰ ਵਾਲਾ ਤੇਲ ਵਾਲਾ ਨੀ ਥੱਲੇ, ਉਹ ਏਅਰ ਕਲੀਨਰ ਵਾਲਾ, ਉਹਨੂੰ ਖੋਲ ਕੇ ਉਹਦੇ ਵਿੱਚ ਥੋੜਾ ਜਿਹਾ ਤੇਲ ਪਾ ਕੇ, ਤੇਲ ਪਾ ਦੀਂ, ਜਿਵੇਂ ਤੇਲ ਘੱਟ ਲੱਗਦਾ, ਉਹ ਡੁੱਲ ਗਿਆ ਤੇਲ ਉਹਦਾ ਜੈਮ।
ਘੱਟ ਆ? ਥੋੜ੍ਹਾ ਜਿਹਾ ਪਾ ਲਈਂ, ਉੱਪਰ ਪਈ ਆ ਬਾਲਟੀ ਤੇਲ ਵਾਲੀ, ਉੱਪਰ ਨਹੀਂ ਪਈ ਬਾਲਟੀ?
ਮੰਗਾਇਆ ਵੀ।
ਹਾਂ, ਮੈਂ ਇੰਜਣ ਵਾਲੇ ਮੰਗਾਇਆ ਲਾ ਚ।
ਹਾਂ, ਦੂਆ ਉਹਦਾ ਡੈਕਸ਼ਨ ਵਾਲਾ।
ਡੈਕਸ਼ਨਾਂ ਡੁਕਸ਼ਨਾਂ ਸਾਰਾ ਪੂਰਾ ਕਰ ਲਾ ਹੁਣ।
ਤੇਲ।
ਸਾਰਾ ਪੂਰਾ ਕਰ ਲਾ ਹੁਣ, ਹੁਣ ਨਾ ਘਾਟ ਛੱਡਣੀ ਕਿਸੇ ਦੀ। ਅੱਜ ਤੈਨੂੰ ਵਿਹਲਾ ਹੀ ਆ, ਅੱਜ ਕੋਈ ਕੰਮ ਨਹੀਂ ਹੈਗਾ। ਹਾਰਨ ਮੈਂ ਲਿਆਉਣਾ ਬਾਈ। ਕਟਰ ਹੈ ਨਾ, ਐਤਕੀਂ 24 ਮਾਡਲ ਦੇ ਵਿੱਚ ਤਾਂ ਨਾ ਕਰਤਾਰ ਵਾਲਿਆਂ ਨੇ ਸਿਰਾ ਲਾਤਾ ਕਟਰ ਦਾ। ਵੀ ਤੁਸੀਂ ਹਿਸਾਬ ਲਾ ਲਓ, ਜਿਹੜੇ 99 ਮਾਡਲ ਤੇ ਕਟਰ ਚੱਲਦਾ ਹੈ ਨਾ, ਇੰਨੀ ਪੁਰਾਣੀ ਮਸ਼ੀਨ ਤੇ ਕਟਰ ਚੱਲ ਕੇ, ਬਹੁਤ ਰੈਲਾ ਕਟਰ ਆ। ਮਸ਼ੀਨ ਨੂੰ ਤਾਂ ਜਮੀ ਜਾ ਚੇਤੇ ਨਹੀਂ ਹੈਗਾ। ਬਹੁਤ ਸੋਹਣਾ ਕਟਰ ਜਿਹੜਾ ਐਤਕੀਂ ਹੈ ਨਾ, ਹਜੇ ਪੁਰਾਣਾ ਕਟਰ ਦਾ ਜਿਹੜਾ ਸਾਡੇ ਕੋਲ ਉਹ ਗੱਭੇ ਵਾਲਾ ਖੜ੍ਹਾ ਜਿਹੜਾ, ਇਹ ਥੋੜ੍ਹਾ ਜਿਹਾ ਹੈਗਾ ਤਾਂ ਟੱਕਰਾ ਜਿਹਾ, ਪਰ ਇਹ ਜਮੀ ਰੈਲਾ ਕਰਤਾ, ਬਹੁਤ ਜ਼ਿਆਦਾ ਰੈਲਾ ਕਰਤਾ ਇਹ। ਬਾਕੀ ਇਹਦੀ ਡੈਕਸ਼ਨ ਦਾ ਹੈ ਨਾ, ਸਟੱਡਾਂ ਜਿਹੜੇ ਟੁੱਟ ਗਏ ਤੇ ਬਾਈ ਇੱਕ ਦਿਨ, ਉਦੋਂ ਥੋੜ੍ਹਾ ਜਿਹਾ ਕੱਲ੍ਹ ਗਰਮੀ ਬੜੀ ਤੀ, ਵੀਡੀਓ ਵੂਡੀਓ ਤਾਂ ਪਾਈ ਨਹੀਂ ਟੁੱਟੇ ਹੋਏ ਦੀ। ਟੁੱਟਣ ਕਰਕੇ ਜਿਹੜਾ ਆਹ ਨਾ ਬਲੋਅਰ ਬਲੂਰ ਆ ਦੇਖੋ ਵਿੰਗਾ ਨਹੀਂ ਹੋਇਆ, ਆਹ ਦੇਖ ਇੰਨਾ ਕੁ ਪਟੀਸ਼ਨ ਵਿੰਗਾ ਹੋ ਗਿਆ ਤਾ। ਇਹਨੂੰ ਕਰਾਵਾਂਗੇ ਸਿੱਧਾ ਹੁਣ, ਸੇਵਕ ਬਾਈ ਕੋਲ ਛੱਡਾਂਗੇ ਇਹਨੂੰ ਥੋੜ੍ਹੀ ਜਿਹੀ ਉੱਥੇ ਨਾ, ਜਿੱਥੇ ਚਾਦਰ ਚੂਦਰ ਜੀ ਮਾੜੀ ਮੋਟੀ ਹੋਈ ਮਿਸਿੰਗ ਲਵਾ ਦਾਂਗੇ। ਅਜੇ ਦੋ ਪੰਜ ਸੱਤ ਸੀਜ਼ਨ ਇਹਦੇ ਘਰ ਲਾਵਾਂਗੇ ਵਿਚਾਰੀ ਗੱਲ ਹੈ ਨਾ, ਜਿਹਨੇ ਬਾਈ ਪਹਿਲਾ ਸੰਦ ਆ ਆਪਣਾ ਇਹ, ਇਹਨੇ ਪੈਰ ਲਾਉਣੇ ਆ। ਬਾਕੀ ਤੋਂ ਬਾਅਦ ਫਿਰ ਡੈਕਸ਼ਨ ਵਾਲੇ ਸਟੱਡ ਪਾ ਕੇ, ਹੋਰ ਮਸ਼ੀਨ ਦੇ ਵਿੱਚ ਕੋਈ ਬ੍ਰੇਕ ਡਾਊਨ ਨਹੀਂ ਆਈ। ਇੱਕ ਆ ਫੀਡਰ ਵਾਲੀ ਚਾਦਰ ਆ, ਇਹ ਕੱਲ੍ਹ ਪੱਟੀ ਗਈ ਤੀ ਹਨਾ, ਆਹ ਜਿਹੜੀ ਉੱਪਰ ਚਾਦਰ ਲੱਗਦੀ ਹੁੰਦੀ ਆ, ਇਹ ਸਾਰੀ ਪੱਟੀ ਗਈ ਤੇ ਇੱਥੇ ਪੱਤੀਆਂ ਲਾਈਆਂ ਹੋਈਆਂ ਤੀਆਂ, ਕੰਨ ਜੇ ਪੱਟੇ ਗਏ ਤੇ ਆਹ ਦੇਖੋ ਇੱਧਰ ਆ, ਜਿਵੇਂ ਆਹ ਕੰਨ ਜੇ ਪੱਟੇ ਹੋਏ ਆ। ਫਿਰ ਆਪਾਂ ਕਬਜੇ ਲਿਆ ਕੇ ਨਾ, 4 ਇੰਚੀ ਕਬਜੇ ਲਿਆ ਕੇ ਵੈਲਡਿੰਗ ਕਰਕੇ ਐਨ ਪੂਰੀ ਤਸੱਲੀ ਗੱਲ ਇਹਦਾ ਕੰਮ ਜਿਹੜਾ ਕਰਤਾ। ਉਹ ਤੋਂ ਬਾਅਦ ਇੱਧਰ ਕਾਲਾ ਬਾਈ ਸਾਡਾ ਸੂਈ 90 ਤੇ। ਅੱਜ ਕਿੰਨੇ ਦੇ ਸੂਈ ਆ? ਤਾਂ ਥੱਲੇ ਹੀ ਹੋਣੀ ਆ।
ਨਹੀਂ ਨਹੀਂ, 90 ਤੇ ਆ।
ਹਜੇ ਤਾਂ ਹੋਈ ਨਹੀਂ, ਇਹ ਤਾਂ ਟਾਈਮ ਕੁਛ ਨਹੀਂ, 1 ਵਜਿਆ
2 ਕਿੱਲੇ ਕਰਕੇ ਆਇਆ ਨਾ ਕੱਦ। ਅੱਛਾ। ਆਪਾਂ ਕੰਮ ਨਹੀਂ ਕਰਦੇ ਆ, ਫਿਰ ਉਹ ਤਾਂ ਕੱਦ ਕਰਕੇ ਆਇਆ।
ਹਜੇ ਕੰਮ ਵਾਲੀ 90 ਤੇ ਆ, ਦੂਈ ਤਾਂ ਨਹੀਂ 90 ਤੇ?
ਨਹੀਂ, ਦੂਜੀ ਹਜੇ ਹੋਣੀ ਆ ਸ਼ਾਮਾਂ ਨੂੰ।
ਉਹ ਕਿੰਨੇ ਤੇ ਆ?
ਉਹ ਤਾਂ ਹੁਣ ਜ਼ੀਰੋ ਹੀ ਦੇਣੀ। ਆਪਾਂ ਨੂੰ ਕੰਮ
ਨਹੀਂ ਵੀ ਸਾਡਾ ਬੰਦਾ ਬਚ ਗਿਆ ਬਾਈ ਐਤਕੀਂ, ਇਹਦੀ ਵੀ ਕਿਸਮਤ ਚੰਗੀ ਤੀ, ਐਤਕੀਂ ਕਰੰਟ ਲੱਗ ਗਿਆ ਤਾਂ ਇਹਨੂੰ ਬਚਾਅ ਹੋ ਗਿਆ ਮਿੱਤਰਾ।
ਸਹੀ ਗੱਲ, ਰੱਬ ਨੇ ਕਿਤੇ ਰੱਖ ਲਿਆ।
ਹਾਂ, ਹੁਣ ਨਾ ਖੰਭੇ ਖੁੰਭੇ ਕਾ ਪੰਗਾ ਲਿਓ ਕਿਤੇ। ਇਹ ਖੰਭਾ ਖੜ੍ਹਾ ਕਰਾਉਣ ਗਿਆ ਤਾ ਬਾਈ ਬੰਦਿਆਂ ਗੈਲ, ਬਿਜਲੀ ਲਾਈਨਮੈਨਾਂ ਗੈਲ, ਬਚਾਅ ਹੋ ਗਿਆ ਕਾਲੇ।
ਸੱਚੀ ਗੱਲ ਆ।
ਹਾਂ, ਹੁਣ ਤਾਂ ਭੋਗ ਵੀ ਪੈ ਜਾਣਾ ਤਾ ਨਾ।
ਕਦੋਂ ਦਾ ਹੀ।
ਤਾਂ ਇੱਥੇ ਅਸੀਂ ਕਹੀ ਜਾਣਾ ਤਾ ਕਾਲਾ ਹੁੰਦਾ ਜੇ ਐਂ ਕਰ ਲੈਣਾ ਤਾ, ਕਾਲਾ ਹੁੰਦਾ ਜੇ ਐਂ ਕਰ ਲੈਣਾ ਤਾ, ਹਨਾ। ਜਿਉਂਦਿਆਂ ਦੇ ਮੇਲੇ ਆ ਮਿੱਤਰਾ।
ਮਿੱਤਰਾ, ਵਾਕਈ ਸਹੀ ਗੱਲ।
ਹੈਂ?
ਜਿੱਥੇ ਲਾਲੇ ਰੱਬ ਨੇ ਰੱਖਣਾ ਉੱਥੇ।
ਹਾਂ, ਦੇਖ ਲੈ ਸਾਲਾ, ਇਹਦੇ ਨਾਲ ਵਾਲਾ ਮੁੰਡਾ ਜਦੇ ਬਾਈ ਸਾਹ ਵੀ ਲੈਣ ਦਾ ਜਦੇ ਮਾਰਤਾ ਉਹ।
ਹਾਂ, ਕਾਗਜ਼ ਚੱਕੇ ਸੀਗੇ, ਪਰ ਉਹਨੇ ਫੇਰ ਬੰਦ ਕਰਤੇ ਮੇਰੇ।
ਫਾਈਲ ਤੇਰੀ ਚੱਕੀ ਦੀ ਹੈ।
ਚੱਕ ਲਈ ਸੀ ਉਹਨਾਂ ਫਾਈਲ, ਉਹਨਾਂ ਨੇ ਕਿਹਾ ਨਹੀਂ, ਅਸੀਂ ਕਰਜ਼ੇ ਚ ਪਾਉਣਾ ਇਹ ਬੰਦੇ ਨੇ, ਹੈਨਾ। ਇਹ ਦੁਬਾਰਾ ਨਹੀਂ ਨਾ ਮੋੜ ਕੇ 10 ਵਜੇ ਤੋਂ ਲਾ ਕੇ 8:30 ਵਜੇ ਮੌਤ ਹੋਈ ਆ ਇਹ।
ਵੀ ਅਜੇ ਕਰਨਾ ਇਹਨੇ ਕੰਮ ਹੈ।
ਹਾਂਜੀ, ਹਾਂਜੀ।
ਹਾਂ, ਹੋਰ?
ਠੀਕ ਆ ਭਰਾ।
ਇਹ ਕਟਰ ਜਿਹੜਾ ਹੈ ਨਾ, ਇਹ ਆਪਣੇ ਦੂਜੀ ਦੇ ਆ, ਪੁਰਾਣੀ ਦੇ ਮਗਰ ਪਾਇਆ 22 ਮਾਡਲ ਦੇ। ਕਈ ਵੀਰਾਂ ਦੇ ਕਮੈਂਟ ਆਉਂਦੇ ਤੇ ਹਨਾ ਬਾਈ ਯਾਰ, ਏਸੀ ਵਾਲੀ ਮਗਰ ਵੀ ਮੂਹਰੇ ਕਟਰ ਪਾਇਆ ਨਹੀਂ ਤੁਸੀਂ ਐਤਕੀ, ਵੀਡੀਓ ਬਹੁਤ ਘੱਟ। ਬਾਈ ਐਤਕੀ ਹੈ ਨਾ ਵੀਡੀਓ ਪਈ ਉਹ ਬਹੁਤ ਘੱਟ ਆ, ਤੁਹਾਨੂੰ ਪਤਾ ਗਰਮੀ ਬਾਈ ਜ਼ਿਆਦੇ ਤੀ। ਹੁਣ ਥੋੜਾ ਜਿਹਾ ਕੰਮ ਖਿੱਚਿਆ ਕਰਾਂਗੇ ਵੀਡੀਓ ਕਨੀ ਵੀ ਹਨਾ। ਹੁਣ ਥੋੜਾ ਜਿਹਾ ਮਸ਼ੀਨਾਂ ਮਸ਼ੂਨਾਂ ਬੰਦੇ ਪੂਰੇ ਆ, ਇੱਕ ਮੁੰਡਾ ਇੱਧਰ ਦੇ, ਫਿਰ ਆਹ ਮਸ਼ੀਨ ਆ ਜਿਹੜੀ, ਇਹਦੇ ਮੂਹਰੇ ਤਾਂ ਬਾਈ ਬਿਲਕੁਲ ਨਵਾਂ ਫਰੈਸ਼ ਕਟਰ, ਜਿਹੜਾ ਆਪਣੇ ਵਾਲਾ ਕਟਰ ਹੈ ਨਾ, ਉਹਦੇ ਨਾਲ ਦਾ ਕਟਰ ਪਾਇਆ 24 ਮਾਡਲ। ਕਈ ਮੇਰੇ ਵੀਰਾਂ ਦੇ ਹਨਾ ਫੋਨ ਕਮੈਂਟ ਆਉਂਦੇ ਤੇ ਬਾਈ ਯਾਰ ਤੁਸੀਂ ਏਸੀ ਵਾਲੀ ਦੇ ਵੀਡੀਓ ਹਨਾ ਪਾਉਂਦੇ ਨਹੀਂ, ਹੁਣ ਕੀ ਗੱਲ, ਏਸੀ ਵਾਲੀ ਮੱਕੀ ਤੇ ਚਲਾਈ ਨਹੀਂ? ਵੀਰੇ ਚੱਲਦੀ ਤੀ ਏਸੀ ਵਾਲੀ ਵੀ, ਉਹਦੇ ਕਰਕੇ ਹਨਾ ਥੋੜੀ ਜਿਹੀ ਗਰਮੀ ਗੁਰਮੀ ਹੋਣ ਕਰਕੇ ਜਿਹੜਾ ਕੰਮ ਤਾਂ ਥੋੜਾ ਜਿਹਾ ਘਟਾਇਆ ਵੱਧ ਹੋਇਆ ਤਾਂ ਵੀਡੀਓ ਕਨੀ ਨੂੰ ਘੱਟ ਗਏ ਆ ਥੋੜਾ ਜਿਹਾ। ਥੋੜਾ ਜਿਹਾ ਤੁਹਾਨੂੰ ਪਤਾ ਵੀ ਮੱਕੀ ਦਾ ਹਨਾ ਸੀਜ਼ਨ, ਗਰਮੀ ਹੈ, ਇੱਕ ਬ੍ਰੇਕ ਡਾਊਨ ਬਾਈ ਨਵੀਂ ਹੋਵੇ ਪੁਰਾਣੀ ਹੋਵੇ, ਬ੍ਰੇਕ ਡਾਊਨ ਤਾਂ ਮਾੜੀ ਮੋਟੀ ਆਈ ਹੋ ਜਾਂਦੀ ਆ। ਹਾਂ ਰਾਜੂ, ਕਿਆ ਕਰਨ ਲੱਗਿਆ ਥੱਲੇ ਪੈ ਕੇ?
ਸ਼ੌਕ ਪਾਉਣ ਲੱਗੇ ਟੋਟਾ ਛੋਟਾ।
ਹਾਂ।
ਛੋਟਾ ਟੋਟਾ ਪਾਉਣ ਲੱਗਾ ਜੀ, ਪਹਿਲਾਂ ਤਾਂ ਚੱਲੀ ਗਈ, ਹੁਣ ਮਾੜਾ ਮੋਟਾ ਲੱਗਦਾ ਡਰ।
ਨਹੀਂ, ਉਰੇ ਨਹੀਂ ਰਾਜੂ ਹਜੇ ਚੱਲਦਾ 4x4।
ਨਹੀਂ, ਉਦਾਂ ਫਿਰ ਵੀ ਲਾ ਲਈਏ, ਕੀ ਫਾਇਦਾ ਕਿਤੇ ਜੇ ਲਾ।
ਆਹੋ, ਜੇ ਕਿਤੇ ਗੇਅਰ ਪਾਉਣਾ ਫੇਰ ਐਵੇਂ ਗੇਅਰ ਨੱਪਣ ਵਾਲੇ ਹੋਣਗੇ। ਗਰੀਸ ਪਾ ਲਿਆ ਇਹਨੂੰ ਆਂਡੀ ਨੂੰ।
ਨਾਲੇ ਵਿਹਲੇ ਆ ਜੀ ਹਲੇ।
ਆਹੋ।
ਗਰੀਸ ਪਾਤਾ ਜੀ, ਭਰਤੇ ਇਹਦੇ ਸਾਰੇ।
ਚੈੱਕ ਕਰਕੇ ਦੇਖ ਲਓ ਮਾੜਾ ਜਿਹਾ ਐਕਸਲ ਕੱਢ ਕੇ ਇਹਨੂੰ। ਹਾਂ, ਢਿੱਲ ਜੀ ਕਾਹ ਚ ਕਰਾਉਣ ਚ ਆ?
ਢਿੱਲ ਨਹੀਂ, ਇਹ ਤਾਂ ਘੁੰਮਣਾ ਹੈ ਨੇ, ਟਾਇਟ ਹੈ।
ਇਹ ਥੋੜੀ ਘੁੰਮਣਾ ਆ, ਟਾਇਰਾਂ ਨਾਲ ਘੁੰਮਣਾ ਹੈ।
ਆਹੋ, ਜੇ ਟਾਇਰ ਘੁੰਮੂਗੇ ਤਾਂ ਹੀ।
ਆ ਢਿੱਲੇ ਨਹੀਂ ਕਿਹਾ ਕਰਾਉਣ ਚ ਢਿੱਲਾ। ਇਹਦੇ ਵਿੱਚ ਵੀ ਤਾਂ ਕਰਾਉਨੇ ਆ, ਹੋਰ ਕਿਆ ਇਹ।
ਆਹੋ, ਉਹ ਤਾਂ ਫਿਰ ਇੰਨਾ ਕੁ ਤਾਂ ਹੁੰਦਾ ਹੀ ਆ।
ਤੇਲ ਪੂਰਾ ਇਹ ਚ?
ਤੇਲ ਤਾਂ ਉਦਣ ਉਹ ਚ ਵੀ ਪਾਇਆ ਸੀਗਾ। ਹਾਂ। ਇਹ ਚ ਹੁਣ ਚੈੱਕ ਕਰਨਾ, ਜੇ ਘੱਟ ਹੋਇਆ ਟੂਟੀ ਪਾ ਦੇਣੀ ਇਹ ਚ ਬਸ।
ਬਾਹੋ, ਤੇਲ ਪੂਰਾ ਰੱਖਿਓ ਬਸ, ਗਰੀਸ ਪਾਣੀ ਕਿ ਨਹੀਂ ਰੱਖਿਓ।
ਇਹੀ ਕੰਮ ਤੇ ਆ।
ਦੂਜੇ ਹਿੱਸੇ ਨੂੰ ਬਾਈ ਸੈਂਟਰ ਮੈਨੂੰ ਮਾਰਨਾ ਪੈਂਦਾ ਇਹਨੂੰ ਸਾਰੇ ਨੂੰ ਮੋਲੀ ਗਰੀਸ ਵੱਜਣਾ ਚਾਹੀਦਾ ਬਾਈ। ਤੇ ਪਾਣੀ ਚੱਲਦੀਆਂ ਗੋਲੀਆਂ ਜਿਹੀਆਂ ਉੱਡ ਜਾਣ ਆਹ ਮਿੱਟੀ ਨਾਲ ਲੱਗ ਕੇ, ਤਾਂ ਕਹਾਣੀ ਖਤਮ ਆ ਬਸ।
ਰਾੜ ਕਢਾਇਆ ਪਿਆ ਨਾ ਮਸ਼ੀਨ ਤੇ।
ਹੈਂ?
ਮਸ਼ੀਨ ਚਲਾਈ ਆ ਇੱਥੇ।
ਕਿਹੜੀ?
ਆਹ ਪਿਛਾਂਹ ਚੱਲਦੀ।
ਅੱਛਾ, ਉਹ ਚੱਲਦੀ ਹੁਣ ਲਾਲੇ ਦੇ। ਹਾਂ, ਸਾਹਮਣੇ ਖਿੱਚ। ਹਾਂ।
ਬਿਨਾਂ 4x ਆ।
ਚੱਲਦੀਆਂ ਮਸ਼ੀਨਾਂ, ਚੱਲ ਜਾਣੀਆਂ। ਤਾਂ ਹੀ ਤੈਨੂੰ ਕਹਿੰਦੇ ਰਿਮ ਲਿਆਈਏ, ਹੈ ਕਿ ਨਹੀਂ? ਹੈਂ? ਰਿਮ ਛੋਟੇ।
ਆਹ ਦੇਖ।
ਉਹ ਲਾਲੇ ਤੇ ਚੱਲਦੀ ਆ, ਜਿੱਥੇ ਆਪਾਂ ਵੱਢੀ ਦੀ ਆ। ਮਸ਼ੀਨਾਂ ਤੁਹਾਨੂੰ ਪਤਾ ਹੀ ਆ ਨਾ, ਦੇਖਿਆ ਤੁਸੀਂ ਖੜੀਆਂ ਹੀ ਆ। ਖੜੀਆਂ ਕਰਕੇ ਫਿਰ ਮੈਂ ਕਿਹਾ ਚਲੋ ਜਿਹੜੇ ਰਿਮਾਂ ਦੀ ਆਪਾਂ ਗੱਲ ਕਰਦੇ ਸੀ ਨਾ, ਮੌਲੀ ਕਹਿੰਦਾ ਬਾਈ ਰਿਮ ਲਿਆ, ਕਹਿੰਦਾ ਯਾਰ ਖੜਾਉਣ ਖੜੀ ਕਾਹਤੇ ਕਰਨੀ ਆ ਆਪਾਂ ਨਾ। ਮੈਂ ਕਿਹਾ ਚਲੋ ਰਿਮ ਲਿਆਉਂਦੇ ਆ ਬਾਈ, 5-6 ਹਜ਼ਾਰ ਦੇ ਰਿਮ ਆਉਣੇ ਆ ਉਹ। ਬਾਕੀ ਇੱਧਰ ਆਪਣੇ ਏਰੀਏ ਦੇ ਵਿੱਚ ਮਹਿੰਗੇ ਆ ਥੋੜੇ ਜਿਹੇ ਉਹ ਰਿਮ, 8-9 ਹਜ਼ਾਰ ਦੇ ਦਿੰਦੇ ਆ। ਮੈਂ ਕਿਹਾ ਨਾਲੇ ਚਲੋ ਘਰੇ ਨਿਆਣਿਆਂ ਨੂੰ ਹਨਾ ਮਿਲੇ ਆਉਂਦੇ ਆ ਬਾਈ, ਤੁਹਾਨੂੰ ਪਤਾ ਡੇਢ ਮਹੀਨਾ ਹੋ ਚੱਲਿਆ ਵੀ ਨਿਆਣਿਆਂ ਕੋਲ ਜਾਇਆ ਉਹਨਾਂ ਨਾਲੇ। ਨਾਲੇ ਤੋਂ ਬਾਅਦ ਆਪਾਂ ਰਿਮ ਆ ਜਿਹੜੇ ਆ ਨਾ ਨਾਭੇ ਤੋਂ ਆਪਾਂ ਨੂੰ ਵਧੀਆ ਮਿਲ ਜਾਂਦੇ ਆ ਕੁਆਲਿਟੀ ਵਾਲੇ, ਨਾਲੇ ਸਸਤੇ ਮਿਲਣਗੇ। ਬਾਕੀ ਉਹਦੇ ਕਰਕੇ ਵੀ ਆਪਾਂ ਤਾਂ ਆ ਗਏ ਤੇ ਹੁਣ ਸਵੇਰੇ ਤੜਕੇ ਹਨਾ ਰਿਮ ਲੈ ਕੇ ਸਾਝਰੇ ਨਿਕਲ ਜਾਊਂਗਾ ਉੱਧਰ ਨੂੰ, ਫੇਰ ਉੱਧਰ ਦੀ ਉੱਧਰ ਲੰਘ ਜਾਊਂਗਾ। ਬਾਕੀ ਮੀਂਹ ਬਾਈ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਪਿਆ, ਕਿਹੜੇ ਕਿਹੜੇ ਏਰੀਏ 'ਚ ਮੱਕੀ ਦਾ ਕੰਮ ਅਜੇ ਖੜ੍ਹਾ, ਕਿਹੜੇ 'ਚ ਵੱਢੀ ਗਈ। ਵੈਸੇ ਸਾਡੇ ਏਰੀਏ ਦਾ ਕੰਮ ਫਾਈਨਲ ਹੀ ਹੋ ਗਿਆ ਤਾ। ਬਾਕੀ ਮੀਂਹ ਦਾ ਬਾਈ ਹੁਣ ਤੁਹਾਨੂੰ ਪਤਾ ਹੀ ਹੈ ਨਾ ਵੀ ਆਹ ਮਹੀਨਾ ਜਿਹੜਾ ਹੁਣ ਤੇ ਬਸ ਹਫ਼ਤਾ ਹੀ ਮੀਂਹ ਦੱਸਿਆ ਹੋਇਆ ਨੈੱਟ ਨੇ ਤਾਂ ਸਾਰੇ ਹੀ, ਜਿਹੜਾ ਪੂਰਾ ਹਫ਼ਤਾ ਹੁਣ ਹਾਂ ਫੁੱਲ ਦੱਸਿਆ ਹੋਇਆ ਵੀ 40, 45, 50% ਤੋਂ ਲੈ ਕੇ। ਬਾਕੀ ਤੁਹਾਨੂੰ ਪਤਾ ਹੀ ਇਹ ਦਿਨਾਂ ਦੇ ਵਿੱਚ ਆ ਕੇ ਨਾ ਲਾਸਟ ਦੇ ਵਿੱਚ ਮੱਕੀ 'ਚ ਹਰੇਕ ਵਾਰੀ ਮੀਂਹ ਪੈਣ ਲੱਗ ਹੀ ਜਾਂਦਾ। ਬਾਕੀ ਚਲੋ ਕਹਿੰਦੇ ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ ਨਾ, ਮੌਲੀ ਦੀ ਗੱਲ ਸੱਚੀ ਹੈ, ਕਹਿੰਦਾ ਬਾਈ ਜਿੱਤਾਂਗੇ ਜ਼ਰੂਰ, ਯਾਰੀ ਜੰਗ ਰੱਖਿਓ। ਮੈਂ ਕਿਹਾ ਚੱਲ ਥੋੜ੍ਹਾ ਦਿਲ ਉਹਨੇ ਕਿਹੜਾ ਕਰਿਆ, ਥੋੜ੍ਹਾ ਫਿਰ ਆਪ ਕਰਿਆ। ਮੈਂ ਕਿਹਾ ਚੱਲ ਬਈ ਮਿੱਤਰਾ ਹੋਰ ਸਹੀ 7-8 ਹਜ਼ਾਰ ਰੁਪਈਆ। ਬਾਕੀ ਟਾਇਰ ਆਪਣੇ ਉਹੀ ਪੈ ਜਾਣੇ ਉਹਦੇ, ਹਨਾ। ਚਲੋ ਬਾਕੀ ਸਾਡੇ ਏਰੀਏ ਦੀ ਨਿਸ਼ਾਨੀ ਆ ਨਾ ਬਾਈ ਜਿਹੜੀ, ਇਹ ਆ ਜਾਂਦੇ ਆਪਾਂ ਨੀਲੋਂ ਵਾਲੀ ਨਹਿਰ ਦੇ ਨਾਲ ਨਾਲ ਆ, ਹਨਾ। ਜਦੋਂ ਕਿਤੇ ਹਿਮਾਚਲ ਦੇ ਵਿੱਚ ਮੀਂਹ ਜ਼ਿਆਦਾ ਪੈ ਜਾਂਦਾ ਨਾ, ਤਾਂ ਨਹਿਰ ਦੇ ਵਿੱਚ ਪਾਣੀ ਹੈ ਜਿਹੜਾ ਬਿਲਕੁਲ ਮਿੱਟੀ ਰੰਗਾ ਆਉਣ ਲੱਗ ਜਾਂਦਾ, ਵੀ ਮਤਲਬ ਪਹਾੜ ਖੁਰ ਕੇ, ਹਨਾ, ਇੱਧਰ ਨੂੰ ਫਿਰ ਪਾਣੀ ਜਿਹੜਾ ਭਾਖੜਾ 'ਚ ਛੱਡ ਦਿੰਦੇ ਆ, ਸਾਰਾ ਪਾਣੀ ਇੱਧਰ ਨੂੰ ਆ ਜਾਂਦਾ ਉਹ। ਬਾਕੀ ਇੱਧਰ ਬਾਈ ਸਾਡੇ ਦਰਖਤ ਬੜੇ ਚੰਗੇ ਆ ਨਾ, ਚੰਗੇ ਹੋਣ ਕਰਕੇ ਜਿਹੜੀ ਗਰਮੀ ਦਾ ਇੱਧਰ ਨੂੰ ਥੋੜ੍ਹਾ ਹੈਗਾ ਫਰਕ। ਗਰਮੀ ਵੈਸੇ ਟੈਂਪਰੇਚਰ ਤਾਂ ਉਨਾ ਹੀ ਰਹਿੰਦਾ, ਪਰ ਮੌਸਮ ਜਾਣੀ ਠੰਡਾ ਰਹਿੰਦਾ, ਜਾਣੀ ਕਹਿ ਲਓ ਗਰਮੀ ਜਿਹੀ ਨਹੀਂ ਉੱਕਣਾ ਲੱਗਦੀ। ਆਹ ਦੇਖ ਲਓ ਪਾਣੀ ਨਹਿਰ ਦੇ ਵਿੱਚ ਜਮਾਂ ਹੀ ਬਿਲਕੁਲ ਲਾਲ ਪਾਣੀ ਆ ਰਿਹਾ ਇਸ ਟਾਈਮ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਬਾਈ। ਹੁਣ ਇਹਦਾ ਮਤਲਬ ਆ ਜਿਹੜਾ ਪਹਾੜਾਂ ਦੇ ਵਿੱਚ ਮੀਂਹ ਆ ਨਾ, ਪੂਰਾ ਜ਼ੋਰਾਂ ਤੇ ਪੈ ਰਿਹਾ ਹੈ। ਆਹ ਦੇਖੋ ਨਹਿਰ ਆ ਜਿਹੜੀ ਆਪਣੇ ਰੋਪੜ ਤੋਂ ਨੀਲੋਂ ਹੋ ਕੇ ਨਾ ਲੁਧਿਆਣਾ ਜੋੜੇ ਪੁਲ, ਉਹ ਸਾਰੀ ਨਹਿਰ ਇਹੀ ਹੈ ਸਾਡੇ ਇੱਧਰ ਰੋਪੜ ਤੇ ਸ਼ੁਰੂ ਹੋ ਜਾਂਦੀ ਹੈ ਇਹ। ਬਿਲਕੁਲ ਪਾਣੀ ਇਹਦਾ ਲਾਲ ਆ ਰਿਹਾ। ਹੁਣ ਮੈਂ ਆਪ ਦੇਖ ਕੇ ਮੈਂ ਕਿਹਾ ਯਾਰ ਅਸੀਂ ਇੱਧਰ ਕਹੀ ਜਾਂਦੇ ਹਾਂ ਸ਼ਾਹਕੋਟ ਏਰੀਏ 'ਚ ਮੀਂਹ ਪੈ ਗਿਆ, ਪਰ ਮੀਂਹ ਤਾਂ ਪਹਾੜਾਂ ਦੇ ਵਿੱਚ ਵੀ ਹੈ ਨਾ, ਕੰਮ ਆਪਦਾ ਕਰੀ ਫਿਰਦਾ। ਬਾਕੀ ਦੱਸਿਓ ਮੇਰਾ ਵੀਰ, ਕਿਹੜੇ ਕਿਹੜੇ ਵੀਰਾਂ ਨੇ ਰਿਮ ਪਾਏ ਆ ਉਹ, ਹਨਾ, ਫਾਇਦਾ ਉਹਦਾ ਹੈਗਾ ਜਾਂ ਨਹੀਂ ਹੈਗਾ। ਬਾਈ ਚਲੋ ਆਪਾਂ ਪਾ ਕੇ ਰੱਖਾਂਗੇ ਬਾਈ, ਹਨਾ, ਅੱਗੇ ਆਪਣੇ ਮੂੰਗੀ ਤੇ ਜਾਣਾ ਹੈ। ਤੁਹਾਨੂੰ ਪਤਾ ਹੀ ਆ ਹੁਣ ਗਾਂਹ ਗਾਂਹ ਸਾਉਣ ਦਾ ਮਹੀਨਾ ਚੱਲ ਪੈਣਾ, ਫਿਰ ਮੀਂਹ ਤਾਂ ਸਾਉਣ ਦੇ ਛਰਾਟੇ ਤਾਂ ਆਉਂਦੇ ਹੀ ਰਹਿੰਦੇ ਆ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹਨਾ। ਤਾਂ ਕਰਕੇ ਮੈਂ ਕਿਹਾ ਵੀ ਮੂੰਗੀ ਤੇ ਵੀ ਜਾਣਾ, ਫਿਰ ਆਪਾਂ ਨੂੰ ਬਾਈ ਲੋੜ ਹੀ ਨਹੀਂ ਪੈਣੀ ਕੱਢਣ ਦੀ, ਆਪਾਂ ਨੇ ਉਹੀ ਰੱਖਣੇ ਆ ਫਿਰ। ਉਹਦਾ ਮਤਲਬ ਇਹ ਹੋ ਜਾਂਦਾ ਮੂਹਰਲਾ ਟਾਇਰ ਆ ਜਿਹੜਾ, ਚਲੋ ਮੂਹਰਲੇ ਦਾ ਜ਼ੋਰ ਮਾਰ ਕੇ ਨਾ ਆਪਣਾ ਤੁਰੀ ਜਾਣਾ, ਮਗਰ ਵਾਲਾ ਟਾਇਰ ਨਾ ਕਈ ਵਾਰੀ ਮੂਹਰਲੇ ਨੂੰ ਵੀ ਰੋਕ ਲੈਂਦਾ। ਉਹਦੇ ਕਰਕੇ ਫਿਰ ਹੁਣ ਜੁਗਾੜ ਲਾਉਣਾ ਹੀ ਪੈਣਾ ਦਸ਼ਮੇਸ਼ ਨੂੰ ਵੀ, ਇਹ 4x4 ਵਾਂਗੂ ਵੱਢੇ ਖੇਤ ਆਇਆ ਬਈ 10-20 ਗੱਤੇ ਵੱਢੇ ਗਏ ਹੋਰ। ਚਲੋ ਜੀ, ਆਪਣੇ ਘਰ ਪੂਰਾ ਹੋ ਜਾਣਾ, ਜਿਹੜਾ ਆਪਣਾ ਖਰਚਾ ਵਰਚਾ ਹੋਇਆ ਸਾਰਾ ਮਾਲਕ ਦੀ ਰਜ਼ਾ 'ਚ ਰਹਿ ਕੇ, ਹਨਾ। ਸਾਰਾ ਮੰਨ ਲਓ ਆਸ ਰੱਖੀ ਤੀ ਵੀ ਇੰਨੇ ਕਿੱਲੇ ਹੋ ਜਾਣ, ਤਾਂ ਮਾਲਕ ਨੇ ਬਾਂਹ ਵੀ ਫੜੀ ਹੈ ਨਾ, ਬਾਂਹ ਫੜ ਕੇ ਕਰਾਏ ਵੀ, ਤੁਹਾਡੇ ਸਾਹਮਣੇ ਮਸ਼ੀਨ ਵੀ ਸੋਹਣੀ ਚੱਲੀ ਆ। ਬਾਕੀ ਐ ਵੀ ਨੀਤਾਂ ਸਾਫ਼ ਹੋਣ ਨਾ ਬਾਈ, ਮੁਰਾਦਾਂ ਉਹਨਾਂ ਨੂੰ। ਹੁਣ ਆਪਾਂ ਕਦੇ ਮਾੜਾ ਬਾਈ ਕਿਸੇ ਦਾ ਕਰਿਆ ਨਹੀਂ, ਨਾ ਅੱਜ ਤੱਕ ਕਿਸੇ ਦਾ ਕੋਈ ਰੁਪਈਆ ਰੱਖਿਆ ਹਨਾ, ਕੋਈ ਕਹਿ ਦੇਵੇ ਵੀ ਮੇਰਾ ਰੁਪਈਆ ਰੱਖਿਆ, ਜਾਂ ਕੋਈ ਸਪੇਅਰ ਪਾਰਟ ਵਾਲਾ ਜਾਂ ਕਿਸੇ ਬੰਦੇ ਦਾ, ਜਾਂ ਕਹੇਗਾ ਕੋਈ ਗੱਦਾਰੀ ਕਰੀ ਹੋਵੇ, ਆਪਣੇ ਬਾਈ ਖੂਨ 'ਚ ਨਹੀਂ ਹੈਗਾ ਹਨਾ। ਮਾਂ ਬਾਪ ਨੇ ਸਿਖਾਇਆ ਹੀ ਆਪਾਂ ਨੂੰ ਇਹੀ ਆ ਵੀ ਕਿਸੇ ਦਾ ਮਾੜਾ ਨਹੀਂ ਕਰਨਾ ਹੈਗਾ।
ਚਲੋ ਠੀਕ ਹੈ ਜੀ, ਦਿਖਾਵਾਂਗੇ ਤੁਹਾਨੂੰ ਹੁਣ ਨੈਕਸਟ ਵੀਡੀਓ ਦੇ ਵਿੱਚ ਰਿਮ ਵੀ ਕਿਹੜੇ ਰਿਮ ਆਪਣੇ ਜਿਹੜੇ ਆ ਨਾ ਉਹ ਲੈ ਕੇ ਆਪਾਂ ਪਾਵਾਂਗੇ। ਤੁਹਾਨੂੰ ਟਾਇਰਾਂ ਦਾ ਫਰਕ ਵੀ ਦਿਖਾਵਾਂਗੇ, ਸਾਰਾ ਦਿਖਾਵਾਂਗੇ ਵੀ ਗਿੱਲੇ ਦੇ ਵਿੱਚ ਕਾਮਯਾਬ ਹੁੰਦੇ ਆ ਜਾਂ ਨਹੀਂ ਹੁੰਦੇ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।